ਸੋ ਹਾਂਜੀ, DAP ਤੇ ਯੂਰੀਏ ਦਾ ਰੈਂਕ, ਸੋ ਸਾਰੀ ਗੱਲਬਾਤ ਕਰਦੇ ਹਾਂ ਜੀ। ਤੇ ਆਪਣਾ ਮਿੱਤਰ ਹੈ ਡਿਪਾਰਟਮੈਂਟ ਜਿਹਦੇ ਕਰਕੇ ਸੋ ਸਾਰੀ ਤੁਹਾਨੂੰ ਹੁਣ ਰੈਂਕ ਦੀ ਯੂਰੀਏ ਦੀ ਤੇ DAP ਦੀ ਵੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਿਆ ਕਰਾਂਗੇ। ਸੋ ਜਿਨ੍ਹਾਂ ਨੂੰ ਹੈ ਤਾਂ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਜਿਨ੍ਹਾਂ ਨੇ ਜਾਣਕਾਰੀ ਲਈ ਹੈ ਵੀ ਆਪਾਂ ਨੂੰ DAP ਤੇ ਯੂਰੀਏ ਦੀ ਜਾਣਕਾਰੀ ਚਾਹੀਦੀ ਹੈ। ਸੋ ਸਭ ਤੋਂ ਬੜੀ ਖਾਸ ਗੱਲ ਇੱਥੇ ਤੁਹਾਨੂੰ ਇਹ ਦਿਖਾਉਣਾ, ਤੁਸੀਂ ਦੇਖੋ, ਤੁਹਾਨੂੰ ਕਿਤੇ ਨੈਨੋ DAP ਤੇ ਨੈਨੋ ਯੂਰੀਆ ਤੁਹਾਨੂੰ ਕਿਤੇ ਇੱਕ ਵੀ ਪੇਟੀ ਨਹੀਂ ਦਿੰਦੀ, ਠੀਕ ਆ। ਇਹ ਸਾਰੀ ਜਿੰਨੀ ਵੀ ਇਹ ਗੰਢ ਧੁੱਪ ਕਰਦੇ ਨੇ, ਇਹ ਆਪਦੀ ਇਹਨਾਂ ਦੀ ਕੰਪਨੀਆਂ ਨਾਲ ਆ, ਠੀਕ ਆ ਜੀ। ਸਾਰਾ ਟੋਟਲੀ ਜਿੰਨਾ ਵੀ ਮੰਨ ਕੇ ਲਾ ਲਓ ਥੈਲਾ ਹੀ ਪਿਆ ਆਇਆ ਵਾ। ਜੇ ਮਤਲਬ ਪਿੱਛੋਂ ਕੰਪਨੀ ਕਹੇ ਵੀ ਭਾਈ ਅਸੀਂ ਤੁਹਾਨੂੰ ਦੇਣੀ ਆ, ਫਿਰ ਕੰਪਨੀ ਇੱਥੇ ਨਾਲ ਦੀ ਨਾਲ ਟ੍ਰੇਨਾਂ 'ਚ ਆਵੇ ਤੁਹਾਨੂੰ ਇਹ ਕੱਲਾ ਕੱਲਾ DAP ਤੇ ਯੂਰੀਆ ਨਾ ਉਹ ਭੇਜਣ। ਸੋ ਇਹੀ ਗੱਲ ਆ, ਇਹਨਾਂ ਨੂੰ ਕਹੋ, ਦੁਕਾਨਾਂ ਨੂੰ ਪੁੱਛੋ ਕਿ ਵੀ ਕਿਉਂ ਯਾਰ ਸਾਡੇ 'ਤੇ ਤੁਸੀਂ ਬਾਤ ਪੈ ਗਏ ਹੋ। ਜਾਂ ਤਾਂ ਉਹ ਚੀਜ਼ ਕੰਮ ਕਰਦੀ ਹੋਵੇ ਤਾਂ ਤਾਂ ਹੈ ਵੀ ਆ ਸਾਨੂੰ ਹਜੇ ਜੇ ਜ਼ਰੂਰਤ ਹੈ, ਜਿਵੇਂ ਕਣਕ 'ਚ ਸਾਨੂੰ ਸਲਫਰ ਚਾਹੀਦਾ ਕਿ ਸਾਨੂੰ ਸਲਫਰ ਦੇ ਦਿਓ, ਆਹ ਤਾਂ ਨਾ ਦਿਓ, ਇਹ ਤਾਂ ਕੁਛ ਕਰਦਾ ਵੀ ਨਹੀਂ ਹੈਗਾ। ਜਾਂ ਤਾਂ ਕੁਛ ਕਰਦਾ ਹੋਵੇ ਤੇ ਕੋਈ ਫੰਗੀ ਸਾਈਡ ਅਸੀਂ ਨੇ ਲੈਣਾ ਜਾਂ ਚੀਜ਼ ਤੇ ਸਮਾਨ ਆਪਦਾ ਦੂਆ ਲੈ ਲਿਆ ਕਰਾਂਗੇ ਅਸੀਂ ਕਹਿ, ਠੀਕ ਆ ਜੀ। ਵੀ ਸਾਨੂੰ ਅਸੀਂ ਨੈਨੋ DAP, nano ਯੂਰੀਆ ਨਹੀਂ ਲੈਣਾ ਇਹ ਤਾਂ ਕੰਪਨੀ ਕਹਿੰਦੀ ਹੋਵੇ। ਸੋ ਗੱਲ ਜ਼ਰੂਰ ਕਰਿਆ ਕਰੋ ਵੀਰੇ।